ਮੇਰਾ ਘਰ ਆਪਣਾ ਮੈਂ ਮਿਹਨਤ ਨਾਲ ਬਣਾਇਆ ਹੋਇਆ, ਮੈਂ ਰੇੜੇ ਤੇ ਫੇਰੀ ਲਾਉਂਦਾ, ਮੇਰੀ ਜਨਾਨੀ ਝੋਲੀ ਚੱਕ ਕੇ ਜਾਂਦੀ ਹੈ। ਮੈਂ ਤਾਂ ਲਿਖ ਕੇ ਵੀ ਦਿੱਤਾ, ਸਟਾਫ ਵਾਲੇ ਲਿਖਾ ਲਿਖਾ ਕੇ ਲੈ ਕੇ ਗਿਆ ਮੇਰੇ ਤੋਂ। ਮੈਂ ਕਿਹਾ ਜਿੱਥੇ ਦਿਖਦਾ ਗੋਲੀ ਮਾਰ ਦਿਓ।
ਸਰਕਾਰ ਨੇ ਆਹ ਕੰਮ ਤੋਰਿਆ ਵਾ, ਡੇਰਾ ਬਚਨ ਤੋਂ ਮਰਨ ਤੋਂ ਬਚਾਇਆ ਵਾ ਸਰਕਾਰ ਨੇ।
ਆਹ ਬੰਦੇ ਉਹ ਨੇ ਜਿਹੜਾ ਦੇ ਜਿਨ੍ਹਾਂ ਦੇ ਉੱਪਰ ਪਰਚੇ ਤਾਂ ਅ, ਦੋ ਦੋ ਤਿੰਨ ਤਿੰਨ ਹੀ ਨੇ, ਬਟ ਇਹ ਅ, ਨਸ਼ੇ ਦੀ ਤੇ ਅ, ਸ਼ਰਾਬ ਦੀ ਤਸਕਰੀ ਕਰਦੇ।
ਪੰਜਾਬ ਸਰਕਾਰ ਦਾ ਬੁਲਡੋਜ਼ਰ ਐਕਸ਼ਨ ਲਗਾਤਾਰ ਜਾਰੀ ਹੈ ਤੇ ਆਏ ਦਿਨ ਨਸ਼ਾ ਤਸਕਰਾਂ ਦੀਆਂ ਜਾਇਦਾਦਾਂ ਤੇ ਪ੍ਰਸ਼ਾਸਨ ਦਾ ਪੀਲਾ ਪੰਜਾ ਚੱਲ ਰਿਹਾ। ਤਾਂ ਹੁਣ ਪੂਰੀ ਕਾਰਵਾਈ, ਜੋ ਵੱਡੀ ਕਾਰਵਾਈ ਖੰਨਾ ਦੇ ਵਿੱਚ ਕੀਤੀ ਗਈ ਹੈ, ਜਿੱਥੇ ਕਿ ਨਸ਼ਾ ਤਸਕਰਾਂ ਦੇ ਘਰ ਤੇ ਪੀਲਾ ਪੰਜਾ ਚੱਲਿਆ ਤਾਂ ਕੁਝ ਸਕਿੰਟਾਂ ਦੇ ਵਿੱਚ ਢਹਿ ਢੇਰੀ ਕਰ ਦਿੱਤਾ ਗਿਆ ਨਸ਼ਾ ਤਸਕਰਾਂ ਦਾ ਘਰ। ਤਾਂ ਉਸ ਤੋਂ ਬਾਅਦ ਕਈ ਲੋਕ ਜਿਹੜੇ ਮੁਹੱਲੇ ਦੇ ਨੇ ਉਹ ਤਰਲੇ ਕੱਢਦੇ, ਹੱਥ ਜੋੜਦੇ ਵੀ ਨਜ਼ਰ ਆਏ ਨੇ ਕਿ ਅੱਗੇ ਤੋਂ ਅਸੀਂ ਅਜਿਹਾ ਨਹੀਂ ਕਰਾਂਗੇ, ਬਖਸ਼ਣਾ ਚਾਹੀਦਾ। ਔਰਤਾਂ ਦੇ ਵੱਲੋਂ ਵੀ ਕਿਹਾ ਗਿਆ ਕਿ ਅਗਰ ਕੋਈ ਇਸ ਤੋਂ ਬਾਅਦ ਕੋਈ ਨਸ਼ਾ ਤਸਕਰ ਫੜਿਆ ਗਿਆ ਜਾਂ ਨਸ਼ਾ ਕਰਦਾ ਫੜਿਆ ਗਿਆ, ਤੁਸੀਂ ਗੋਲੀ ਮਾਰ ਦਿਓ, ਪਰ ਹੁਣ ਬਖਸ਼ ਦਿਓ। ਤਾਂ ਹੱਥ ਜੋੜਦੇ ਵੀ ਜਿਹੜੇ ਲੋਕ ਨਜ਼ਰ ਆਏ ਨੇ, ਪਰ ਪ੍ਰਸ਼ਾਸਨ ਦਾ ਕਹਿਣਾ ਹੈ, ਸਰਕਾਰ ਦਾ ਕਹਿਣਾ ਹੈ ਕਿ ਇੱਕ ਵੀ ਨਸ਼ਾ ਤਸਕਰ ਅਸੀਂ ਪੰਜਾਬ ਦੇ ਵਿੱਚ ਨਹੀਂ ਰਹਿਣ ਦੇਣਾ, ਪੰਜਾਬ ਨੂੰ ਸਾਫ਼ ਸੁਥਰਾ ਬਣਾਉਣਾ। ਜਿਸ ਤੋਂ ਬਾਅਦ ਲਗਾਤਾਰ ਕਈ ਦਿਨਾਂ ਤੋਂ ਪੰਜਾਬ ਦਾ ਜੋ ਬੁਲਡੋਜ਼ਰ ਐਕਸ਼ਨ ਲਗਾਤਾਰ ਜਾਰੀ ਹੈ, ਨਸ਼ਾ ਤਸਕਰੀ ਦੀਆਂ ਜਾਇਦਾਦਾਂ ਜਿਹੜੀਆਂ ਢਹਿ ਢੇਰੀ ਕੀਤੀਆਂ ਜਾ ਰਹੀਆਂ, ਜਿਹੜੀਆਂ ਜਾਇਦਾਦਾਂ ਉਹਨਾਂ ਨੇ ਤਸਕਰੀ ਕਰ ਕਰਕੇ ਬਣਾਈਆਂ, ਤਸਕਰੀ ਕਰ ਕਰਕੇ ਜਿਹੜੇ ਜਾਇਦਾਦਾਂ ਬਣਾਈਆਂ ਜਾਂ ਫਿਰ ਆਪਣੇ ਮਕਾਨ ਖੜੇ ਕੀਤੇ, ਤਾਂ ਉਹਨਾਂ ਮਕਾਨਾਂ ਨੂੰ ਢਹਿ ਢੇਰੀ ਪ੍ਰਸ਼ਾਸਨ ਦੇ ਵੱਲੋਂ ਲਗਾਤਾਰ ਕੀਤਾ ਜਾ ਰਿਹਾ। ਤਾਂ ਖੰਨਾ ਦੀਆਂ ਤਸਵੀਰਾਂ ਤੁਸੀਂ ਵੇਖੋ, ਕਿਸ ਤਰ੍ਹਾਂ ਨਸ਼ਾ ਤਸਕਰ ਦਾ ਘਰ ਤੇ ਪੀਲਾ ਪੰਜਾ ਫਿਰ ਰਿਹਾ, ਕਿਸ ਤਰ੍ਹਾਂ ਸਕਿੰਟਾਂ ਦੇ ਵਿੱਚ ਢਹਿ ਢੇਰੀ ਕਰ ਦਿੱਤਾ ਜਾਂਦਾ। ਉਸ ਤੋਂ ਬਾਅਦ ਲੋਕ ਵੀ ਜਿਹੜੇ ਨੇ ਉਹ ਕੈਮਰੇ ਦੇ ਸਾਹਮਣੇ ਆਏ, ਉਹਨਾਂ ਨੇ ਆਪਣਾ ਦੱਸਿਆ, ਦੁੱਖੜਾ ਦੱਸਿਆ। ਇੱਕ ਹੋਰ ਸ਼ਖਸ ਵੀ ਸਾਹਮਣੇ ਜਿਸ ਦਾ ਕਹਿਣਾ ਹੈ ਕਿ ਮੈਂ ਆਪਣੀ ਮਿਹਨਤ ਦੇ ਨਾਲ ਘਰ ਬਣਾਇਆ ਸੀਗਾ, ਮੇਰੇ ਮੁੰਡੇ ਦਾ ਇਸ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾ, ਮੇਰਾ ਮੁੰਡਾ ਜਿੱਥੇ ਮਿਲਦਾ ਤੁਸੀਂ ਉਹ ਤੇ ਵੱਡੀ ਕਾਰਵਾਈ ਕਰੋ, ਉਸ ਨੂੰ ਗੋਲੀ ਮਾਰ ਦਿਓ। ਤਾਂ ਇਹ ਗੱਲਾਂ ਵੀ ਕਹਿੰਦੇ ਲੋਕ ਜਿਹੜੇ ਨੇ ਨਜ਼ਰ ਆ ਰਹੇ ਨੇ। ਤਾਂ ਤੁਸੀਂ ਵੇਖੋ ਤਸਵੀਰਾਂ ਦੇ ਵਿੱਚ ਕਿ ਕਿਸ ਤਰ੍ਹਾਂ ਦਾ ਜੋ ਪੀਲਾ ਪੰਜਾ ਨਸ਼ਾ ਤਸਕਰਾਂ ਦੀਆਂ ਮਕਾਨਾਂ ਤੇ ਜਿਹੜਾ ਗਾ ਉਹ ਚੱਲ ਰਿਹਾ ਹੈ।
ਹਾਂਜੀ, ਉਹ ਸਾਡੇ ਮਹੱਲੇ ਦੇ ਉੱਤੇ ਕਈਆਂ ਦੇ ਮੁੰਡਿਆਂ ਦੇ ਉੱਤੇ ਗਏ ਪਰਚੇ।
ਜਿਹੜਾ ਕੋਈ ਕਰਦਾ ਠੀਕ ਆ, ਅਸੀਂ ਕੋਈ ਨਹੀਂ ਕਰਦੇ। ਹੁਣ ਜਿਹੜੇ ਕਰਦੇ ਉਹ ਵੀ ਗਲਤੀਆਂ ਆਪਣੀਆਂ ਮੰਨਣ ਦੇ ਹੋਏ ਆ ਵੀ ਅਸੀਂ ਇਹ ਕੰਮ ਨਹੀਂ ਕਰਾਂਗੇ, ਜੇ ਕੋਈ ਕਰੂਗਾ ਉਹਨੂੰ ਖੜੇ ਕਰਕੇ ਗੋਲੀ ਮਾਰ ਦਵੋ।
ਵਿੱਚ ਕੋਈ ਦਸ ਪੰਜ ਘਰ ਕਰਦੇ ਸੀ, ਬਾਕੀ ਨਹੀਂ ਕਰਦੇ ਸੀ।
ਹਾਂ,
ਚਲੋ ਉਹਨਾਂ ਨੂੰ ਵੀ ਮਾਫ ਕਰੋ, ਅਸੀਂ ਇਹੀ ਕਹਿੰਦੇ ਵੀ ਮਾਫ ਕਰ ਦਿਓ ਬਸ।
ਜਿਹੜਾ ਬੇਨਜਾਇਜ਼ ਆ ਪੁੱਤ,
ਜਿਹੜਾ ਕੋਈ ਕਰੂਗਾ ਉਹਨੂੰ ਗੋਲੀ ਮਾਰ ਦੇਣ ਬਸ।
ਗੋਲੀ ਮਾਰ ਗੋਲੀ ਮਾਰ
ਆਹ ਗਲਤੀਆਂ ਸਾਨੂੰ ਮਾਫ ਮਹੱਲੇ ਨੂੰ ਕਰੀਆਂ ਜਾਣ। ਸਾਡੇ ਸਰ ਸਾਡੇ ਲਈ ਵਧੀਆ ਆਏ ਆ, ਸਰਕਾਰ ਵਧੀਆ ਆਈ ਆ, ਜਿਨ੍ਹਾਂ ਨੇ ਸਰਕਾਰ ਨੇ ਆਹ ਕੰਮ ਤੋਰਿਆ ਵਾ, ਡੇਰਾ ਬਚਨ ਤੋਂ ਮਰਨ ਤੋਂ ਬਚਾਇਆ ਵਾ ਸਰਕਾਰ ਨੇ, ਮਹੱਲੇ ਨੂੰ ਬਚਾਇਆ ਵਾ।
ਮੱਲਾ ਸਾਡਾ ਬਚਾਇਆ ਵਾ।
ਲੋਕਾਂ ਦੇ ਬੱਚੇ ਮਰਦੇ ਸੀ, ਉਹਨਾਂ ਨੇ ਬਚਾਏ ਆ, ਵਧੀਆ ਵਾ।
ਬੱਚੇ ਮਰ ਗਏ।
ਉਹ ਭੱਜਿਆ ਹੋਇਆ, ਪਤਾ ਨਹੀਂ ਕਿੱਥੇ ਰਹਿੰਦਾ ਕਿੱਥੇ ਨਹੀਂ। ਉਹੀ ਕਰਦਾ। ਮੇਰਾ ਘਰ ਆਪਣਾ ਮੈਂ ਮਿਹਨਤ ਨਾਲ ਬਣਾਇਆ ਹੋਇਆ, ਮੈਂ ਰੇੜੇ ਤੇ ਫੇਰੀ ਲਾਉਂਦਾ, ਮੇਰੀ ਜਨਾਨੀ ਝੋਲੀ ਚੱਕ ਕੇ ਜਾਂਦੀ ਆ।
ਇੱਕ ਬੱਚੇ ਤੇਰੇ ਜਾਂ ਦੋ ਬੱਚੇ ਕਰਦੇ ਆ ਨਾ?
ਮੇਰਾ ਇੱਕੋ ਹੀ ਬੱਚਾ ਕਰਦਾ ਜੀ।
ਵੇਚਦਾ ਵੀ ਆ?
ਉਹ ਵੇਚਦਾ ਵੀ, ਪੀਂਦਾ ਵੀ ਸੀ, ਟੀਕੇ ਵੀ ਲਾਉਂਦਾ ਸੀ ਉਹ ਜੀ, ਤੇ ਹੁਣ ਉਹ ਭੱਜਿਆ ਹੋਇਆ।
ਅੱਛਾ, ਤੇ ਤੁਹਾਨੂੰ ਕਦੇ ਸੁਨੇਹਾ ਨਹੀਂ ਆਇਆ ਵੀ ਉਹਨੂੰ ਫੜਵਾਓ ਜਾਂ ਕੋਈ?
ਮੈਂ ਬਹੁਤ ਦਿੱਤਾ, ਮੈਂ ਲਿਖ ਲਿਖ ਕੇ ਵੀ ਦਿੱਤਾ ਜੀ, ਮੈਂ ਤਾਂ ਲਿਖ ਕੇ ਵੀ ਦਿੱਤਾ, ਸਟਾਫ ਵਾਲੇ ਲਿਖਾ ਲਿਖਾ ਕੇ ਲੈ ਕੇ ਗਿਆ ਮੇਰੇ ਤੋਂ। ਮੈਂ ਕਿਹਾ ਜਿੱਥੇ ਦਿਖਦਾ ਗੋਲੀ ਮਾਰ ਦਿਓ, ਜੋ ਮਰਜ਼ੀ ਕਰ ਦਿਓ ਜੀ ਉਹਨੂੰ, ਚਾਹੇ ਗੋਲੀ ਮਾਰ ਦਿਓ।
ਰੋਕਦੇ ਨਹੀਂ? ਮੁੰਡਾ ਰੁਕਿਆ ਨਹੀਂ ਹੈਗਾ। ਕਿੰਨੀ ਕੁ ਉਮਰ ਆ ਮੁੰਡੇ ਦੀ?
ਉਮਰ ਹੈਗੀ ਹੈ ਜੀ ਪੱਚੀ ਛੱਬੀ ਸਾਲ ਦੀ, ਵੀਹ ਸਾਲ ਦਾ ਹੋਣਾ, ਵੀਹ ਬਾਈ ਸਾਲ ਦਾ।
ਅੱਛਾ, ਛੋਟੀ ਉਮਰ 'ਚ ਹੀ ਲੱਗ ਗਿਆ।
ਹਾਂਜੀ ਹਾਂ, ਵਿਆਹਿਆ ਹੋਇਆ ਜੀ ਉਹ। ਸਾਡੇ ਛੋਟੀ ਉਮਰ 'ਚ ਵਿਆਹ ਦਿੰਦੇ ਆ। ਇੱਕ ਜਵਾਕ ਆ, ਪਾਗਲ ਆ ਉਹਦਾ, ਐਡਾ ਕੁ ਜਵਾਕ ਆ। ਵਾਹ, ਅਸੀਂ ਅਸੀਂ ਤਾਂ ਇਹ ਕਹਿੰਦੇ ਆ ਕਿ ਜਿੱਦਾਂ ਦੀ ਕਰਨੀ ਉਹਨੇ ਕਰੀ, ਜਿੱਦਾਂ ਦੇ ਨਸ਼ੇ ਵੇਚੇ, ਜਿੱਦਾਂ ਦੇ ਨਸ਼ੇ ਕਰੇ, ਉਦਾਂ ਹੀ ਉਹਦਾ ਬੱਚਾ ਪਾਗਲ ਆ। ਉਹਦੇ ਬੱਚੇ, ਦੋ ਬੱਚੇ ਮਰ ਗਏ ਉਹਦੇ, ਇੱਕ ਬੱਚਾ ਉਹਦਾ ਪਾਗਲ ਆ। ਉਹੀ ਨਹੀਂ ਸੀ ਹਟਦਾ ਪੀਣੋਂ, ਟੀਕੇ ਲਾਉਣੋਂ। ਉਹੀ ਸਾਡਾ ਅਸੀਂ ਕਦੇ ਨਹੀਂ ਕਰਿਆ। ਮੇਰੀ ਜਨਾਨੀ ਤੇ ਅਸੀਂ ਦੋਨੇ ਆ, ਮੇਰੀ ਜਨਾਨੀ ਝੋਲੀ ਚੁੱਕ ਕੇ ਜਾਂਦੀ ਆ, ਮੈਂ ਫੇਰੀ ਲਾਉਣਾ, ਮੈਂ ਰੇੜਾ ਲੈ ਕੇ ਜਾਣਾ, ਫੇਰੀ ਲਾਉਣਾ ਮੈਂ ਲੋਹੇ ਦੀ।
ਨਗਰ ਕੌਂਸਲ ਵੱਲੋਂ ਛੇ ਘਰਾਂ ਦੇ ਉੱਪਰ ਨੂੰ ਨੋਟਿਸ ਦਿੱਤਾ ਗਿਆ ਸੀਗਾ, ਜਿਨ੍ਹਾਂ ਨੇ ਸਰਕਾਰੀ ਜੋ ਨਗਰ ਕੌਂਸਲ ਦੀ ਥਾਵਾਂ ਦੇ ਉੱਪਰ ਘਰ ਬਣਾਏ ਸੀਗੇ, ਤੇ ਸਾਰੇ ਕੇ ਸਾਰੇ ਲੋਕੀ ਉਹ ਨੇ ਜੋ ਨਸ਼ੇ ਦੇ ਤਸਕਰ ਨੇ। ਇਹਨਾਂ ਦੇ ਵਿੱਚੋਂ ਸਭ ਤੋਂ ਜ਼ਿਆਦਾ ਜੋ ਵੱਡੇ ਹੈ ਉਹ ਅਸਲਮ ਉਰਫ ਜਿੰਮੀ ਤੇ ਸੁਨੀਲ ਬਾਬਾ, ਇਹ ਦੋਨੋਂ ਭਰਾ ਨੇ। ਵਜ਼ੀਰ ਇਹਨਾਂ ਦੇ ਫਾਦਰ ਦਾ ਨਾਂ ਹੈਗਾ। ਦੋਨਾਂ ਦੇ ਉੱਪਰ ਹੀ ਪੰਜ ਪੰਜ ਮੁਕੱਦਮੇ ਨੇ ਤੇ ਆ ਦੋਨੋਂ ਕੇ ਦੋਨੋਂ, ਇੱਕ ਇਹ ਅਸਲਮ ਜੋ ਭੱਜਿਆ ਹੋਇਆ ਹੈਗਾ, ਇਹਦੇ ਉੱਪਰ ਹੁਣ ਤਿੰਨ ਮਾਰਚ ਨੂੰ ਇੱਕ ਔਰ ਮੁਕੱਦਮਾ ਦਰਜ ਹੋਇਆ ਹੈਗਾ, ਤੇ ਜੋ ਸੁਨੀਲ ਬਾਬਾ ਹੈ ਉਹਦੇ ਉੱਪਰ ਵੀ ਹੁਣ ਬੀਤੇ ਦਿਨਾਂ 'ਚ ਇੱਕ ਐਫ ਆਈ ਆਰ ਦਰਜ ਹੋਈ ਸੀਗੀ ਤੇ ਆ ਜੇਲ੍ਹ ਦੇ ਵਿੱਚ। ਇਹਦੇ ਨਾਲ ਨਾਲ ਦੋ ਲੇਡੀ ਨੇ ਜੋ ਇੱਥੇ ਨਸ਼ੇ ਦਾ ਕੰਮ ਕਰਦੀ ਹੈ ਤੇ ਵੱਡੇ ਤੌਰ ਤੇ ਕਰਦੀ ਹੈ, ਸ਼ਿੰਦੀ ਵਾਈਫ ਆਫ ਰੋਸ਼ਨ, ਉਹਦੇ ਉੱਪਰ ਤਿੰਨ ਐਫ ਆਈ ਆਰਸ ਨੇ, ਤੇ Mohindro woman of wife of Kala, ਉਹਦੇ ਉੱਪਰ ਦੋ ਐਫ ਆਈ ਆਰਸ ਨੇ। ਆ ਦੋਨੋਂ ਵੀ ਇਹਨਾਂ ਦਾ ਧੰਦਾ ਨਸ਼ੇ ਤਸਕਰੀ ਦਾ ਹੀ ਹੈਗਾ। ਆ ਦੋਨੋਂ ਹਜੇ ਬਾਹਰ ਨੇ, ਭੱਜੀ ਹੋਈ ਹੈ ਤੇ ਹਜੇ ਇਹਨਾਂ ਦੀ ਵੀ ਸਰਚ ਚੱਲ ਰਹੀ ਹੈਗੀ। ਤੇ ਇਹਦੇ ਨਾਲ ਇੱਕ ਪੱਪੂ ਉਰਫ ਹੈਪੀ ਹੈਗਾ ਤੇ ਗੁਲਸ਼ਨ ਸਨ ਆਫ ਸੁਰਜੀਤ ਹੈ। ਆ ਬੰਦੇ ਉਹ ਨੇ ਜਿਹੜਾ ਦੇ ਜਿਨ੍ਹਾਂ ਦੇ ਉੱਪਰ ਪਰਚੇ ਤਾਂ ਦੋ ਦੋ ਤਿੰਨ ਤਿੰਨ ਹੀ ਨੇ, ਬਟ ਇਹ ਨਸ਼ੇ ਦੀ ਤੇ ਸ਼ਰਾਬ ਦੀ ਤਸਕਰੀ ਕਰਦੇ ਤੇ ਆ ਹੀ ਏਰੀਆ ਦੇ ਵਿੱਚ ਜ਼ਿਆਦਾ ਸਪਲਾਈ ਕਰਦੇ ਤੇ ਲੋਕਾਂ ਦਾ ਹਰ ਤਰੀਕੇ ਨਾਲ ਜੋ ਨਸ਼ੇ ਤਸਕਰ ਉਹਨਾਂ ਦਾ ਵਕੀਲੀ ਤੌਰ ਤੇ ਵੀ ਮਦਦ ਕਰਾਉਂਦੇ, ਤੇ ਆ ਇਹਨਾਂ ਦਾ ਪੂਰਾ ਇੱਕ ਆਪਣਾ ਨੈਟਵਰਕ ਬਣਾਇਆ ਹੋਇਆ ਹੈਗਾ। ਇੱਦਾਂ ਦੇ ਛੇ ਪਰਸਨਸ ਨੇ ਜਿਨ੍ਹਾਂ ਦੇ ਵੱਖਰੇ ਵੱਖਰੇ ਘਰ ਨਗਰ ਕੌਂਸਲ ਨੇ ਆਇਡੈਂਟੀਫਾਈ ਕਰਕੇ ਉਹਨਾਂ ਦੇ ਇਲੀਗਲ ਸਟਰਕਚਰਸ ਨੂੰ ਅੱਜ ਤੋੜਨ ਦੇ ਲਈ ਨੋਟਿਸ ਦਿੱਤਾ ਸੀ।
ਮੈਨੂੰ ਲੱਗਦਾ ਕਿ ਹੁਣ ਲੋਕ ਵੀ ਜਿਹੜਾ ਸਾਥ ਦੇ ਰਹੇ ਨੇ, ਕਿਉਂਕਿ ਲੋਕ ਜਿਹੜੀਆਂ ਜਾਣਕਾਰੀਆਂ ਸਾਂਝੀਆਂ ਕਰ ਰਹੇ ਨੇ ਪੁਲਿਸ ਦੇ ਨਾਲ, ਅਤੇ ਕਿਸ ਤਰ੍ਹਾਂ ਦਾ ਭਰੋਸਾ ਜਿਹੜਾ ਲੋਕਾਂ ਨੂੰ ਦਵਾਇਆ ਜਾਂਦਾ ਹੈ?
ਲੋਕੀ ਦੇਖੀਏ ਜੀ, ਲੋਕਾਂ ਦਾ ਤਾਂ ਬਹੁਤ ਜ਼ਿਆਦਾ ਸਪੋਰਟ ਹੈਗਾ, ਬਹੁਤ ਜ਼ਿਆਦਾ ਸਹਿਯੋਗ ਹੈ। ਲੋਕੀ ਬੜ੍ਹ ਚੜ੍ਹ ਕੇ ਪੰਜਾਬ ਸਰਕਾਰ ਦੀ ਇਸ ਨਸ਼ਾ ਯੁੱਧ ਯੁੱਧ ਨਸ਼ੇ ਵਿਰੁੱਧ ਵਾਲੀ ਜੋ ਮੁਹਿੰਮ ਹੈਗੀ, ਇਹਦੇ ਵਿੱਚ ਅੱਗੇ ਆ ਕੇ ਸਹਿਯੋਗ ਦੇ ਰਹੇ ਨੇ, ਦੱਸ ਰਹੇ ਨੇ ਤੇ ਅਗਰ ਜਿੱਥੇ ਕ- ਪੰਜਾਬ ਪੁਲਿਸ ਕੋਈ ਵਧੀਆ ਕੰਮ ਕਰਦੀ, ਉਹਦੀ ਬਹੁਤ ਜ਼ਿਆਦਾ ਸਰਾਹਨਾ ਵੀ ਕਰਦੇ ਤੇ ਲੋਕਾਂ ਦਾ ਸਾਨੂੰ ਬਹੁਤ ਜ਼ਿਆਦਾ ਸਹਿਯੋਗ ਹੈ। ਔਰ ਨਸ਼ੇ ਦਾ ਜੋ ਇੱਕ ਇਸ਼ੂ ਹੈਗਾ, ਇੱਕ ਸੋਸਾਇਟਲ ਇਸ਼ੂ ਹੈਗਾ, ਖਾਲੀ ਪੁਲਿਸ ਲਾਅ ਐਨਫੋਰਸਮੈਂਟ ਇਹਨੂੰ ਨਹੀਂ ਕਰ ਸਕਦੀ ਅ, ਅ, ਖਤਮ। ਲੋਕਾਂ ਦਾ ਤਾਂ ਸਹਿਯੋਗ ਦੀ ਲੋੜ ਹੀ ਹੈਗੀ। ਇਸ ਕਰਕੇ ਹੀ ਅਸੀਂ ਐਨ ਜੋ ਸਾਡੀ ਮੁਹਿੰਮ ਇਹਦੇ ਅੰਡਰ ਸੰਪਰਕ ਦੀ ਵੀ ਮੀਟਿੰਗਸ ਅਸੀਂ ਰੋਜ਼ ਕਰ ਰਹੇ। ਰੋਜ਼ ਸਾਡੀ ਵੀਹ ਤੇ ਔਰ ਤੀਹ ਕੇ ਬੀਚ ਮੇਂ ਸਾਡੀ ਮੀਟਿੰਗਸ ਲੋਕਾਂ ਦੇ ਨਾਲ ਹੁੰਦੀ ਹੈ। ਵੱਖਰੇ ਵੱਖਰੇ ਪਿੰਡ ਅਸੀਂ ਕਵਰ ਕਰ ਰਹੇ ਹਾਂ, ਉੱਥੇ ਵੀ ਲੋਕੀ ਦੱਸਦੇ ਹੈ ਹਰ ਪਿੰਡ ਦੇ ਵਿੱਚ ਦੋ ਤਿੰਨ ਦੋ ਤਿੰਨ ਡਰੱਗ ਸਮਗਲਰਸ ਜਾਂ ਪੈਡਲਰਸ ਨੇ ਤੇ ਮੈਜੋਰਿਟੀ ਦੇ ਵਿੱਚ, ਤੇ ਉਹ ਵੀ ਅਸੀਂ ਆਇਡੈਂਟੀਫਾਈ ਕਰਕੇ ਉਹਨਾਂ ਦੇ ਅਗੇਂਸਟ ਵੀ ਅਸੀਂ ਐਕਸ਼ਨ ਲੈ ਰਹੇ ਹਾਂ। ਕੱਲ੍ਹ ਹੀ ਅਸੀਂ ਅ, ਪਾਇਲ ਦੇ ਵਿੱਚ ਤਿੰਨ ਪ੍ਰਾਪਰਟੀਆਂ ਆਇਡੈਂਟੀਫਾਈ ਕੀਤੀ ਹੈ ਜਿਹੜੇ ਕਿ ਡਰੱਗ ਸਮਗਲਰਸ ਦੀ ਹੈ, ਉਹਨਾਂ ਨੂੰ ਅਸੀਂ ਫਰੀਜ਼ ਕਰਾਇਆ ਹੈਗਾ। ਐਸਐਚਓਜ਼ ਨੇ ਉੱਥੇ ਵੀ ਫਰੀਜ਼ਿੰਗ ਆਰਡਰਸ ਦੇ ਵੀ ਨੋਟਿਸ ਆਰਡਰਸ ਵੀ ਚਿਪਕਾਏ ਹੈ। ਉਹਦੇ ਅੱਗੇ ਵੀ ਅਸੀਂ ਉਹਨੂੰ ਫਾਲੋ ਅਪ ਕਰਦੇ, ਉਹ ਵੀ ਅਸੀਂ ਲੌਜੀਕਲ ਐਂਡ ਤੱਕ ਲੈ ਕੇ ਜਾਵਾਂਗੇ ਉਸ ਚੀਜ਼ ਨੂੰ ਵੀ। ਇਹਦੇ ਇਲਾਵਾ ਵੀ ਅਸੀਂ ਅ, ਅ, ਬਹੁਤ ਸਾਰੀ ਪ੍ਰਾਪਰਟੀਆਂ ਵੀ ਆਇਡੈਂਟੀਫਾਈ ਕੀਤੀ ਹੈ ਤੇ ਸਾਡੇ ਕੋਲ ਡਰੱਗ ਪੈਡਲਰਾਂ ਦੀ ਲਿਸਟ ਵੀ ਰੈਡੀ ਨੇ ਤੇ ਅਸੀਂ ਰੇਡਸ ਵਗੈਰਾ ਕਰਕੇ, ਸਰਚਿਸ ਕਰਕੇ, ਸਾਡੇ ਅ, ਆਹੀ ਟਰਾਈ ਹੈਗਾ ਕਿ ਅਗਲੇ ਕੁਝ ਦਿਨਾਂ ਦੇ ਵਿੱਚ, ਅਗਲੇ ਇੱਕ ਆਧੇ ਮੰਥ ਦੇ ਵਿੱਚ ਹੀ ਅਸੀਂ ਪੰਜਾਬ ਨੂੰ ਡਰੱਗ ਮੁਕਤ ਕਰ ਪਾਈਏ। ਖੰਨੇ ਦੇ ਵਿੱਚ ਤਾਂ ਮੈਨੂੰ ਲੱਗਦਾ ਹੈ ਆ ਮੈਨੂੰ ਸਕਸੈਸ ਬਹੁਤ ਜਲਦੀ ਹੀ ਮਿਲ ਜਾਏਗਾ, ਜਿਸ ਤਰੀਕੇ ਦਾ ਮੈਨੂੰ ਲੋਕਾਂ ਤੋਂ ਸਹਿਯੋਗ ਮਿਲ ਰਿਹਾ ਹੈ, ਮੀਡੀਆ ਤੋਂ ਸਪੈਸ਼ਲੀ ਮੈਨੂੰ ਜੋ ਸਹਿਯੋਗ ਮਿਲ ਰਿਹਾ ਹੈਗਾ, ਤਾਂ ਮੈਨੂੰ ਪੂਰਨ ਵਿਸ਼ਵਾਸ ਹੈਗਾ ਕਿ ਬਹੁਤ ਜਲਦੀ ਅਸੀਂ ਸਕਸੈਸਫੁਲੀ ਖੰਨੇ ਨੂੰ ਇੱਕ ਡਰੱਗ ਮੁਕਤ ਡਿਸਟ੍ਰਿਕਟ ਦਾ ਉਹ ਦਿਲਾ ਪਾਏਂਗੇ।
ਮੈਮ, ਲੱਗਦਾ ਕਿ ਲੋਕਾਂ ਨੂੰ ਜਿਹੜੀ ਚੇਤਾਵਨੀ, ਜਿਹੜੇ ਹਜੇ ਵੀ ਨਹੀਂ ਹਟ ਰਹੇ ਜਾਂ ਬਾਜ ਨਹੀਂ ਆ ਰਹੇ?
ਹਾਂ, ਨਹੀਂ, ਬਹੁਤ ਫ- ਫਰਕ ਹੈਗਾ ਜੀ। ਬੀਤੇ ਦਿਨਾਂ ਦੀ ਜੋ ਵੀ ਸਾਡੀ ਕਾਰਗੁਰ ਕਾਰਗੁਜ਼ਾਰੀ ਹੈ, ਉਹਨੂੰ ਦੇਖਦੇ ਹੋਏ ਅ, ਜੋ ਤਸਕਰ ਹੈ ਇੱਥੋਂ ਭੱਜੇ ਹੋਏ ਤੇ ਅ, ਜੋ ਕ੍ਰਿਮੀਨਲਸ ਹੈ ਉਹਨਾਂ ਦੇ ਵਿੱਚ ਤਾਂ ਡਰ ਦਾ ਮਾਹੌਲ ਹੈਗਾ ਤੇ ਅ, ਬਾਕੀ ਜੋ ਜੈਨੂਇਨ ਲੋਕੀ ਹੈ ਉਹਨਾਂ ਦੇ ਅੰਦਰ ਪੂਰਨ ਕੌਨਫੀਡੈਂਸ ਹੈਗਾ ਤੇ ਸਾਨੂੰ ਲੱਗਦਾ ਹੈ ਸਾਨੂੰ ਬਹੁਤ ਸ- ਜਲਦੀ ਸਕਸੈਸ ਮਿਲੇਗਾ।